ਦੇਖੋ, ਜਿਹੜੇ ਕੋਈ ਕਿਸੇ ਵੀ ਸਥਾਨ ਤੇ ਕੋਈ ਜਿਹਦੇ ਦਿਲ 'ਚ ਆਪਣੀ ਕੌਮ ਪ੍ਰਤੀ ਪਿਆਰ ਹੈ, ਜੇ ਆਪਣੀ ਕੌਮ ਦੀ ਚੜ੍ਹਦੀ ਕਲਾ ਦੇਖਣਾ ਚਾਹੁੰਦਾ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਆਜੋ ਇਕੱਠੇ ਹੋ ਜਾਈਏ, ਆਪਣੀ ਖੇਤਰੀ ਪਾਰਟੀ ਨੂੰ ਬਚਾ ਲਈਏ। ਆਹ ਖੇਤਰੀ ਪਾਰਟੀ ਆਪਣੀ ਕੌਮ ਦੀ ਆਵਾਜ਼ ਹੈ, ਸੂਬੇ ਦੀ ਆਵਾਜ਼ ਹੈ, ਕਿਸਾਨ ਦੀ ਆਵਾਜ਼ ਹੈ, ਗਰੀਬ ਦੀ ਆਵਾਜ਼ ਹੈ। ਆਹ ਪਾਰਟੀ ਦਾ ਸੰਘਰਸ਼ ਵਾਲੀ ਪਾਰਟੀ ਹੈ। ਤੇ ਜਿਹੋ ਜਿਹਾ ਮਾਹੌਲ ਬਣਿਆ, ਮੈਂ ਪੰਜਾਬ ਬਚਾਓ ਯਾਤਰਾ 'ਚ ਮੈਂ ਨਿਕਲ ਪਿਆ, ਪਰ ਮੈਂ ਦੇਖਿਆ ਲੋਕਾਂ ਵਿੱਚ ਇੱਕ ਗੁੱਸਾ aam aadmi party ਦੀ ਸਰਕਾਰ। ਬੀਬੀ ਜੀ, ਇੱਕ ਗੱਲ ਤੁਸੀਂ ਦੱਸਣੀ ਭੁੱਲ ਗਏ, ਆ ਚੀਫ ਮਿਨਿਸਟਰ ਅਸਲੀ ਹੈ ਕਿ ਨਕਲੀ ਹੈ bhagwant mann? ਮੈਨੂੰ ਲੱਗਦਾ ਚੀਫ ਮਿਨਿਸਟਰ ਵਾਲੀਆਂ ਕਰਤੂਤਾਂ ਤਾਂ ਹੈ ਨਹੀਂ ਇਹਦੀਆਂ ਉੱਥੇ ਕੁਰਸੀ ਤੇ ਬਹਿਣ ਵਾਲੀਆਂ। ਇਹਦਾ ਮੈਂ ਬੀਬੀ ਜੀ ਨੂੰ ਕਹਿਣਾ ਹੈ, ਰਿਸਰਚ ਕਰਕੇ ਰਿਸਰਚ ਕਰਕੇ ਇੱਕ ਕਮੇਟੀ ਬਣਾਓ ਤੁਹਾਡੇ ਥੱਲੇ, ਜਿਹੜੇ ਪਤਾ ਕਰੇ ਆ ਨਕਲੀ ਕਿਵੇਂ ਬਣ ਗਿਆ ਚੀਫ ਮਿਨਿਸਟਰ। ਨਾ ਬੋਲਣ ਦੀ ਤਮੀਜ਼, ਨਾ ਮਰਿਆਦਾ। ਅਸਲੀ ਚੀਫ ਮਿਨਿਸਟਰ ਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਵਾਸਤੇ ਨਾ ਕੋਈ ਦੁਸ਼ਮਣ, ਉਹ ਸਾਰਿਆਂ ਨੂੰ ਇਕੱਠਾ ਲੈ ਕੇ, ਵਿਰੋਧੀ ਵੀ ਉਹਨਾਂ ਦੀ ਤਾਰੀਫ ਕਿਉਂ ਕਰਦੇ ਸੀ ਕਿ ਉਹ ਅਦਬ ਨਾਲ, ਉਹਨਾਂ ਨਾਲ ਪਿਆਰ ਨਾਲ ਗੱਲ ਕਰਦੇ ਸੀ। ਮੈਨੂੰ ਯਾਦ ਹੈ ਜਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਮੈਨੂੰ ਮਿਲੀ, ਵੱਡੇ ਬਾਦਲ ਸਾਹਿਬ ਨੇ ਉਦੋਂ ਹੀ ਮੈਨੂੰ ਬੁਲਾਇਆ, ਕਿਹਾ ਸੁਖਬੀਰ ਹੁਣ ਤੂੰ ਪ੍ਰਧਾਨ ਹੈ ਅਕਾਲੀ ਦਲ ਦਾ, ਤੇਰਾ ਹੁਣ ਕੋਈ ਧੜਾ ਨਹੀਂ ਹੈ। ਕੋਈ ਨਵੇਂ ਨਵੇਂ ਆਈ ਨਾ ਆਪਾਂ ਆਪਣਾ ਬਣਾਉਣੇ ਕਿ ਮੇਰਾ ਮੇਰਾ, ਕਹਿੰਦਾ ਹੁਣ ਮੇਰਾ ਮੇਰਾ ਕੋਈ ਨਹੀਂ, ਸਾਰੇ ਆਪਣੇ ਹੀ ਹੈ। ਮੈਂ ਉਹ ਆਪਣੀ ਗੱਲ 'ਚ ਉਦੋਂ ਦੀ ਮੈਂ ਬੰਨੀ ਹੈ। ਦੇਖੋ, ਐਜ਼ ਪ੍ਰੈਜ਼ੀਡੈਂਟ ਅਕਾਲੀ ਦਲ ਆਪਾਂ ਸਾਰੇ ਇੱਕ ਫੈਮਿਲੀ ਹੈ। ਮੈਂ ਕਿਤੇ ਨਹੀਂ ਆਪਣੇ ਆਪ ਨੂੰ ਪ੍ਰਧਾਨ ਸਮਝਿਆ। ਦੇਖੋ, ਅਕਾਲੀ ਦਲ ਦਾ ਸਿਸਟਮ ਵੀ ਪਰਿਵਾਰ ਵਾਂਗੂ ਹੀ ਹੈ। ਦੂਜੀਆਂ ਪਾਰਟੀਆਂ ਦੇਖ ਲਓ, ਆਹ ਬੀਜੇਪੀ ਦੇਖ ਲਓ, ਚੀਫ ਮਿਨਿਸਟਰ ਨੂੰ ਉਦੋਂ ਹੀ ਪਤਾ ਲੱਗਦਾ ਬਾਹਰ, ਚੀਫ ਮਿਨਿਸਟਰ ਨੂੰ ਸਪੀਕਰ ਬਣਾਤਾ, ਚੀਫ ਮਿਨਿਸਟਰ ਡਿਪਟੀ ਸੀਐਮ ਬਣਾਤਾ, ਕੋਈ ਪਤਾ ਨਹੀਂ ਜਿਹੜਾ ਮਿਹਨਤ ਉੱਥੇ ਤੱਕ। ਜਾਂ ਦੂਜੀ ਕਾਂਗਰਸ ਦੇਖ ਲਓ ਜਾਂ ਦੂਜੀਆਂ ਪਾਰਟੀਆਂ ਦੇਖ ਲਓ ਜਿੰਨੀਆਂ ਹੈਗੀਆਂ, ਉਹਨਾਂ ਦੀ ਸਿਸਟਮ ਹੋਰ ਹੈ, ਆਪਣੀ ਪਾਰਟੀ ਦਾ ਸਿਸਟਮ ਹੋਰ ਹੈ। ਆਪਣੀ ਪਾਰਟੀ ਇੱਕ ਪਰਿਵਾਰ ਹੈ, ਇਕੱਠੇ ਹੋ ਕੇ ਆਪਾਂ ਸੰਘਰਸ਼ ਕੀਤਾ, ਇੱਕੋ ਜੇਲ੍ਹਾਂ 'ਚ ਰਹੇ ਹਾਂ, ਇੱਕੋ ਜਾ ਕੇ ਪ੍ਰਸ਼ਾਦ ਇੱਕ ਜਗ੍ਹਾ ਤੇ ਪ੍ਰਸ਼ਾਦਾ ਛਕਦੇ ਹਾਂ, ਇਕੱਠੇ ਹੋ ਕੇ ਡਾਂਗਾਂ ਖਾਂਦੇ ਹਾਂ, ਇਕੱਠੇ ਹੋ ਕੇ ਮੋਰਚੇ ਲਾਉਨੇ ਹਾਂ।
ਆਪਣੀ ਪਾਰਟੀ ਕਿਤੇ ਡਰੀ ਨਹੀਂ ਲੜਾਈ ਲੜਨ ਵਾਸਤੇ ਆਈ, ਆਪਣੀ ਕੌਮ ਦੀ ਤਾਕਤ ਹੈ। ਤੋ ਇਸ ਕਰਕੇ ਮੈਂ ਅੱਜ ਦਿਲੋਂ ਧੰਨਵਾਦ ਕਰਦਾ ਬੀਬੀ ਜੀ ਦਾ ਕਿ ਉਹਨਾਂ ਨੇ ਲਗਾਤਾਰ ਮੇਰੇ ਟੈਲੀਫੋਨਾਂ ਦੀ ਕਰ ਕਰਕੇ ਮੈਂ ਮੈਂ ਕਿਹਾ ਬੀਬੀ ਜੀ ਹਟਣਾ ਤਾਂ ਮੈਂ ਵੀ ਨਹੀਂ। ਤੇ ਅੱਜ ਮੈਂ ਬੈਠਦਾ ਸੀ, ਮੈਂ ਕਿਹਾ ਮੈਨੂੰ ਦਿਲੋਂ ਬੜੀ ਖੁਸ਼ੀ ਹੈ ਕਿ ਬੀਬੀ ਜੀ ਨੇ ਮੇਰਾ ਮਾਣ ਰੱਖਿਆ। ਤੇ ਸਹੀ ਮਾਇਨੇ ਤੇ ਬੀਬੀ ਜੀ ਬਾਹਰ ਵੀ ਨਹੀਂ ਗਏ। ਜਦੋਂ ਮੈਂ ਕਹਿਣਾ ਹੈ ਹੀ ਤੁਹਾਡੀ, ਮੈਂ ਖਾਈ ਤੁਹਾਡੀ, ਮੈਂ ਕਿਹਾ ਜੀ ਹੈ ਹੀ ਤੁਹਾਡੀ ਦੀ ਗੱਲ ਨਹੀਂ, ਮੈਂ ਕਿਤੇ ਰੋਟੀ ਪਾਣੀ ਵੀ ਖਵਾਓ। ਤੇ ਅੱਜ ਮੈਂ ਕੱਲ ਮੈਂ ਕਿਹਾ, ਮੈਂ ਕਿਹਾ ਜੀ ਇੱਕ ਤਾਂ ਬੀਬੀ ਜੀ ਦੇ ਇੱਥੇ ਰੋਟੀ ਵਧੀਆ ਬਣਾਉਂਦੇ ਆ ਘਰੇ, ਮੈਂ ਦੇਖਿਆ ਲੰਗਰ ਬਹੁਤ ਸਵਾਦ ਹੈ। ਮੈਂ ਕਿਹਾ ਜੀ ਕਾਫੀ ਦੇਰ ਹੋ ਗਈ ਖਾਦੇ ਨੂੰ ਲੰਗਰ ਆਪਣਾ ਤੁਹਾਡੇ ਘਰ ਦਾ, ਤੇ ਤੁਸੀਂ ਅੱਜ ਜ਼ਰੂਰ ਬਣਾਓ, ਮੈਨੂੰ ਲੱਗਦਾ ਵਧੀਆ ਬਣਾਈ ਬੈਠੇ ਆ, ਮੈਨੂੰ ਦੱਸ ਰਹੇ ਸੀ ਕੋਈ। ਤੋ ਇਸ ਕਰਕੇ ਸਾਰੀ ਸੰਗਤ ਇੱਥੇ ਆਈ ਹੈ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਪਰਿਵਾਰ ਨੂੰ ਇੱਕ ਬਹੁਤ ਵੱਡੀ ਤਾਕਤ। ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਤੁਸੀਂ ਮਨ ਬਣਾ ਲਓ, ਤੇਰਾਂ ਦੀਆਂ ਤੇਰਾਂ ਸੀਟਾਂ ਤੁਸੀਂ ਜਿੱਤੋਗੇ, ਤੇਰਾਂ ਦੀਆਂ ਤੇਰਾਂ ਸੀਟਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਦਾ ਪਾਇਆ, ਸਹਿ ਸਿੱਧੀ ਮਨ ਜੀਆਂ ਬਤਾਈਆਂ। ਰਾਮ ਤਨ ਪਰਵਾਰ ਪ੍ਰਿਆ, ਵੇ ਸ਼ਬਦ ਗਾ ਆਈਆਂ, ਸ਼ਬਦ ਕਾ ਕਿਵ ਵਸਾਇਆ। ਕੈ ਨਾਨਕਾ ਆਨੰਦ ਵਾ ਸਤਿਗੁਰੂ ਮੈਂ ਪਾਇਆ ਹੈ, ਮਨ ਮੇਰੇ ਅਬ ਸਦਾ ਰੋ ਨਾਲੀ। ਅਨਾਹੋ ਤੂੰ ਮਨ ਮੇਰੇ ਸਭ ਸਾ ਨਾਨਕੀ ਬਾਰੋ ਕਰੇ ਤੇਰਾ ਕਰ ਸਭ ਸੁਵਾਰਨਾ ਸਭਨਾ ਕਾ ਸਦਾ ਸੁਆਮੀ ਸੁਖ ਮਨ ਵਸਾਇ। ਕਹੇ ਨਾਨਕ ਮਨ ਮੇਰੇ ਸਦਾ ਰੋ ਨਾਲੇ, ਸਾਚੇ ਸਾਹਿਬਾ ਕਿਆ ਨਾਹਿ ਤੇਰਾ ਕਰਤਾ ਤੇਰਾ ਸਭ ਕਿਛ ਹੈ ਜਿਸ ਤੇ ਸੋ ਪਾਵੈ। ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਇ, ਨਾਮ ਜਿਨ ਕੇ ਮਨ ਵਸਿਆ ਬਾਜੇ ਸ਼ਬਦ ਮੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹਿ ਕਰ ਤੇਰਾ ਸੱਚਾ।